ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲਦੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਬੰਦੇ। ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ।
ਪਿੱਛੇ ਕਰ ਲੈ ਮਾੜੇ ਯਾਰ।
ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ, ਦੇਸ਼ 'ਚ ਪਹਿਲੀ ਵਾਰ ਹੈ।
ਤਨਮੇ, ਪਿੱਛੇ ਕਰੀ ਮਾੜੀ।
ਔਰ ਮੇਰੇ ਤੋਂ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ।
ਪਿੱਛੇ ਕਰ ਲੈ ਯਾਰ।
ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, 14 ਮੌਤਾਂ ਪਰ ਡੇ ਸੀ ਪੰਜਾਬ 'ਚ, ਪੰਜਾਬ ਨੰਬਰ 1 ਸੀ। ਖੂਨੀ ਸੜਕਾਂ ਸਾਡੀਆਂ। ਪਰ 14 ਮਤਲਬ ਤੁਸੀਂ ਲਾਓ ਪਰ ਡੇ 425 ਹੋ ਗਈ, 425 ਹੋ ਗਈ ਮਹੀਨੇ ਦੀ, ਉਹਨੂੰ
ਸਵਾ ਚਾਰ।
ਤਨਮੇ, ਪਿੱਛੇ ਕਰ।
ਸਾਲ ਨਾਲ ਗੁਣਾ ਕਰੋ ਜੀ, 5000 ਬੰਦਾ ਹੋ ਗਿਆ ਜੀ। ਜੇ ਅਸੀਂ ਇਸ ਵਕਤ 47% ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ 'ਚ ਹੀ ਅਜੇ ਉਦਘਾਟਨ ਕੀਤਾ ਸੀ, ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ 1 ਸਾਲ ਹੋਊਗਾ।
ਤਨਮੇ, ਪਿੱਛੇ ਕਰ ਖਾਇਆ ਤੇਰਾ ਕੱਲੇ ਦਾ ਮੋਬਾਈਲ ਅੱਗੇ।
ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ 47% ਘੱਟ, ਜ਼ਖਮੀਆਂ ਦੀ ਗਿਣਤੀ 150% ਵੱਧ ਗਈ।
ਜੀ ਸਰ, ਗਡਕਰੀ ਸਾਹਿਬ ਦਾ ਵੀ ਇਹੀ ਬਿਆਨ ਆਇਆ ਸੀਗਾ,
ਇੱਕ ਮਿੰਟ, ਇੱਕ ਇੱਕ ਪਹਿਲਾਂ ਮੈਨੂੰ ਇਹ ਪੁੱਛੋ ਕਿ 150% ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਨਾ, ਜ਼ਖਮੀਆਂ 'ਚ ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ ਰਜਿਸਟਰ ਕਰੇ।
ਉਹ ਜ਼ਖਮੀ ਆ ਜਾਂਦੇ।
ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਪਰਸ 'ਚ ਕੀ ਹੈ, ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਊ।
ਮਾਤਾ, ਫਰਿਸ਼ਤੇ ਸਕੀਮ ਚਲਾਈ ਸੀ ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਨੇ ਉਹ ਜਿਹੜੇ ਜਾਨ ਬਚਾਉਂਦੇ ਨੇ, ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ ਜੀ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਐਸਐਸਐਫ ਜਾਨ ਬਚਾਉਂਦੀ ਹੈ, ਫਰਿਸ਼ਤੇ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ ਜਿਹੜੀ ਸਪੈਸ਼ਲਿਸਟ ਸੀ ਖਾਲੀ ਪਈਆਂ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ। ਤੇ
ਕਦੋਂ ਤੱਕ ਮੋਗਾ ਵਾਸੀ ਦੇਖਣ ਜੀ?
ਸਰ ਡੱਲੇਵਾਲ ਸਾਹਿਬ, ਮੈਡੀਕਲ
ਆਉਣ ਵਾਲੇ ਦਿਨਾਂ 'ਚ।
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
ਇਹ ਤਾਂ 10 ਕਰੋੜ 9 ਮਹੀਨੇ ਜੀ।
ਇਸ ਦਾ ਡੈਡਲਾਈਨ ਕੀ ਹੈ ਜੀ ਇਹਦੀ? 9 ਮੰਥ।
9
ਸਰ, ਕਿੰਨੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ ਜੀ?
9 9 ਕੁ ਮਹੀਨੇ ਦਾ, 9 ਕੁ ਮਹੀਨੇ ਦਾ ਦਿਓਗੇ ਨਾ।
ਤੇ